ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ, ਆਪਾਂ ਜਿਹੜੀ ਕਿ sociology ਦਾ ਟੌਪਿਕ ਕਰਾਵਾਂਗੇ, ਸੰਸਥਾ, ਫੰਕਸ਼ਨਸ ਆਫ institution, ਸੰਸਥਾ ਦੇ ਕੰਮ, ਇਹਨਾਂ ਨੂੰ ਕਾਰਜ ਵੀ ਕਹਿੰਦੇ ਨੇ, ਤੇ ਜਿਹੜੇ ਸੰਸਥਾ ਦੇ ਵਿਸ਼ੇਸ਼ਤਾਵਾਂ, ਸੰਸਥਾ ਦੇ ਤੱਤ, ਆਪਾਂ ਨੇ ਆਲਰੇਡੀ ਵੀਡੀਓ ਅਪਲੋਡ ਕਰ ਰੱਖੀ ਆ, ਸੋ ਤੁਸੀਂ ਵੀਡੀਓ ਵਾਚ ਕਰ ਸਕਦੇ ਹੋ। ਇਸ ਵੀਡੀਓ 'ਚ ਹੁਣ ਆਪਾਂ ਸੰਸਥਾ ਦੇ ਜਿਹੜੇ ਕਿ ਕਾਰਜ ਕਰਾਂਗੇ, ਕੰਮ। ਪਹਿਲਾਂ ਜਾਣ ਪਛਾਣ। ਸੰਸਥਾ ਦੀ ਜਿਹੜੀ ਕਿ ਹੋਂਦ ਹੈ, ਮਨੁੱਖਾਂ ਦੇ ਲਈ, ਹਿਊਮਨਸ ਦੇ ਲਈ ਜਿਹੜੇ ਕਿ ਕੀਤੇ ਕੰਮਾਂ ਜਾਂ ਕੀਤੇ ਜਾ ਰਹੇ ਕੰਮਾਂ 'ਤੇ ਡਿਪੈਂਡ ਕਰਦੀ ਆ। ਵੀ ਕੋਈ ਵੀ ਸੰਸਥਾ ਤਾਂ ਹੀ ਹੋਂਦ ਦੇ ਵਿੱਚ ਰਹੂਗੀ ਜੇ ਉਹ ਵਰਕ ਕਰੂਗੀ, ਅਤੇ ਵਰਕ ਉਹ ਅਕੋਰਡਿੰਗ ਟੂ ਜਿਹੜੇ ਕਿ ਲੋਕਾਂ ਦੇ ਨੀਡਸ 'ਤੇ ਕਰੂਗੀ। ਜੇਕਰ ਸੰਸਥਾ ਮਨੁੱਖ ਦੇ ਜ਼ਰੂਰਤਾਂ ਨਹੀਂ ਪੂਰੀ ਕਰਦੀ ਤਾਂ ਹੌਲੀ ਹੌਲੀ ਉਹ ਕੀ ਹੋ ਜਾਂਦੀ ਹੈ? ਖਤਮ ਹੋ ਜਾਂਦੀ ਹੈ। ਇਸ ਤਰ੍ਹਾਂ ਸੰਸਥਾ ਵਿਅਕਤੀਆਂ ਲਈ ਨੌਕਰ ਦਾ ਕੰਮ ਕਰਦੀ ਹੈ। ਜਦੋਂ ਤੱਕ ਨੌਕਰ ਸਹੀ ਤਰੀਕੇ ਨਾਲ ਕੰਮ ਕਰਦਾ ਤਾਂ ਇਹ ਠੀਕ ਹੈ, ਨਹੀਂ ਤਾਂ ਉਸਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ। ਐਵੇਂ ਹੀ ਸੰਸਥਾ ਜੋ ਮਨੁੱਖਾਂ ਲਈ ਕੁਛ ਕੰਮ ਕਰਦੀ ਹੈ, ਅਗਰ ਵਧੀਆ ਕਰ ਰਹੀ ਤਾਂ ਚੱਲ ਰਹੀ, ਅਗਰ ਨਹੀਂ ਕਰੂਗੀ ਤਾਂ ਉਹ ਖਤਮ ਹੋ ਜੂਗੀ। ਤਾਂ ਇਸਦੇ ਕਾਰਜ ਕੀ ਨੇ? ਇੱਕ ਤਾਂ ਸੰਸਥਾ ਸਮਾਜਿਕ ਨਿਯੰਤਰਣ ਦਾ ਕੰਮ ਕਰਦੀ ਹੈ। Institution acts as a means of social control. ਇੱਕ ਤਾਂ ਕੀ ਹੈ? ਸੋਸ਼ਲ ਕੰਟਰੋਲ ਰੱਖਦਾ। ਸੰਸਥਾ ਸਮਾਜਿਕ ਨਿਯੰਤਰਣ ਦਾ ਇੱਕ ਪ੍ਰਮੁੱਖ ਸਾਧਨ ਹੈ। ਸੰਸਥਾ ਨੂੰ ਸਮਾਜ ਵੱਲੋਂ ਮਾਨਤਾ ਹਾਸਿਲ ਹੁੰਦੀ ਵੀ ਹੁੰਦੀ ਹੈ। ਤਾਂ ਸੰਸਥਾ ਨੂੰ ਸਮਾਜ ਵੱਲੋਂ ਸਮਾਜਿਕ ਨਿਯੰਤਰਣ ਦੇ ਰੂਪ ਦੇ ਵਿੱਚ ਕੰਮ ਕਰਨ ਦਾ ਅਧਿਕਾਰ ਹੁੰਦਾ। ਸੰਸਥਾ ਵਿਅਕਤੀਆਂ ਨੂੰ ਨਿਰਦੇਸ਼ਿਤ ਕਰਦੀ ਹੈ, ਇੰਸਟਰਕਟ ਕਰਦੀ ਹੈ, ਅਤੇ ਉਹ ਆਪਣੀ ਇੱਛਾਵਾਂ ਦੀ ਪੂਰਤੀ ਲਈ ਸਮਾਜ ਦੁਆਰਾ ਪ੍ਰਵਾਨਿਤ ਜਿਹੜੇ ਤਰੀਕੇ ਨੇ ਉਹਨਾਂ ਨੂੰ ਅਪਣਾਉਂਦੀ ਹੈ, ਆਪਣੀ ਮਨਮਰਜ਼ੀ ਦੇ ਤਰੀਕੇ ਨਹੀਂ। ਜੇਕਰ ਵਿਅਕਤੀ ਐਵੇਂ ਦਾ ਕੁਛ ਨਹੀਂ ਕਰਦਾ ਤਾਂ ਸਮਾਜਿਕ ਸੰਸਥਾਵਾਂ ਵਿਅਕਤੀ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਦੰਡ ਦਿੰਦੀਆਂ ਨੇ, ਕਿਉਂਕਿ ਇਹਨਾਂ ਦੇ ਵਿੱਚ ਦੰਡ ਦੇਣ ਦੀ ਸਮਰੱਥਾ ਹੁੰਦੀ ਹੈ। ਅੱਗੇ ਹੈਗਾ ਵਿਅਕਤੀ ਨੂੰ ਸਥਿਤੀ ਅਤੇ ਭੂਮਿਕਾ ਪ੍ਰਦਾਨ ਕਰਨਾ। ਵੱਖ-ਵੱਖ ਸੰਸਥਾਵਾਂ ਦੇ ਕੰਮ ਚਲਾਉਣ ਲਈ ਬਹੁਤ ਸਾਰੇ ਵਿਅਕਤੀਆਂ ਦੀ ਜ਼ਰੂਰਤ ਹੁੰਦੀ ਹੈ। ਇਸ ਤਰ੍ਹਾਂ ਸੰਸਥਾ ਦੇ ਕੰਮ ਚਲਾਉਣ ਲਈ ਉਹ ਉਹਨਾਂ ਸਾਰੇ ਵਿਅਕਤੀਆਂ ਨੂੰ ਸਥਿਤੀ ਦਿੰਦੀ ਆ, ਸਟੇਟਸ ਦਿੰਦੀ ਹੈ। ਇਸ ਸਥਿਤੀ ਦੇ ਅਕੋਰਡਿੰਗ ਹੀ ਉਸ ਵਿਅਕਤੀ ਦੀ ਭੂਮਿਕਾ ਵੀ ਹੁੰਦੀ ਹੈ, ਠੀਕ ਹੈ, ਅਤੇ ਜਿਹੜੀ ਕਰਮਚਾਰੀ ਨੂੰ ਅਹੁਦੇ ਉੱਤੇ ਬੈਠ ਹੋਣ ਕਰਕੇ ਆਪ ਪ੍ਰਾਪਤ ਹੋ ਜਾਂਦੀ ਹੈ। ਇਸ ਤਰ੍ਹਾਂ ਸੰਸਥਾ ਵਿਅਕਤੀ ਨੂੰ ਸਥਿਤੀ ਅਤੇ ਭੂਮਿਕਾ ਪ੍ਰਦਾਨ ਕਰਦੀ ਹੈ। ਅੱਗੇ ਹੈਗਾ ਸੰਸਥਾ ਮਨੁੱਖ ਦੇ ਜ਼ਰੂਰਤਾਂ ਪੂਰੀਆਂ ਕਰਦੀ ਹੈ। ਸੰਸਥਾ ਤਾਂ ਹੀ ਹੋਂਦ ਦੇ ਵਿੱਚ ਆਉਂਦੀ ਹੈ ਜੇਕਰ ਉਹ ਮਨੁੱਖ ਦੇ ਜ਼ਰੂਰਤਾਂ ਨੂੰ ਪੂਰਾ ਕਰਦੀ ਹੈ। ਇੱਕ ਵਾਰ ਹੋਂਦ ਦੇ ਵਿੱਚ ਆਉਣ ਤੋਂ ਬਾਅਦ ਹਮੇਸ਼ਾ ਮਨੁੱਖ ਦੇ ਜ਼ਰੂਰਤਾਂ ਨੂੰ ਪੂਰਾ ਕਰਦੀ ਰਹਿੰਦੀ ਹੈ। ਜੇ ਇਹ ਜ਼ਰੂਰਤਾਂ ਪੂਰੀਆਂ ਕਰਨੀਆਂ ਬੰਦ ਕਰ ਦੇਵੇ ਤਾਂ ਹੌਲੀ ਹੌਲੀ ਖਤਮ ਹੋ ਜਾਣਗੀਆਂ। ਸੰਸਥਾ ਦਾ ਕੰਮ ਬਗੈਰ ਕਿਸੇ ਲੜਾਈ ਝਗੜੇ ਦੇ ਜ਼ਰੂਰਤਾਂ ਪੂਰੀਆਂ ਕਰਨਾ ਹੁੰਦਾ। ਅੱਗੇ ਹੈਗਾ ਸੰਸਕ੍ਰਿਤੀ ਦਾ ਜਨਮ। ਸੰਸਥਾਵਾਂ ਹੀ ਸੰਸਕ੍ਰਿਤੀ ਨੂੰ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਵੱਲ ਲੈ ਕੇ ਜਾਂਦੀਆਂ ਨੇ। ਸਮਾਜ ਦੇ ਬਹੁਤ ਸਾਰੇ ਆਦਰਸ਼, ਨਿਯਮ, ਪ੍ਰਤੀਮਾਨ, ਪਰੰਪਰਾਵਾਂ ਹੁੰਦੇ ਨੇ ਜਿਹੜੇ ਸੰਸਥਾ ਵੱਲੋਂ ਹੀ ਅਗਲੀ ਪੀੜ੍ਹੀ ਨੂੰ ਦਿੱਤੇ ਜਾਂਦੇ ਨੇ। ਇਹਨਾਂ ਨਿਯਮਾਂ ਪਰੰਪਰਾਵਾਂ ਦੇ ਹੋਣ ਕਰਕੇ ਹੀ ਅਗਲੀ ਪੀੜ੍ਹੀ ਦਾ ਜੀਵਨ ਆਸਾਨੀ ਨਾਲ ਹੋ ਜਾਂਦਾ ਅਤੇ ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਆਉਂਦੀ।
ਅੱਗੇ ਹੈਗਾ, ਸੰਸਥਾਵਾਂ ਸਮਾਜਿਕ ਪਰਿਵਰਤਨ ਕਰ ਸਕਦੀਆਂ ਨੇ। ਹਾਂਜੀ, ਸੰਸਥਾਵਾਂ ਰੂੜੀਵਾਦ ਹੁੰਦੀਆਂ ਨੇ, ਜਿਸ ਕਰਕੇ ਨਵੀਂ ਜ਼ਰੂਰਤਾਂ ਦੇ ਅਕੋਰਡਿੰਗ ਇਹਨਾਂ ਦੇ ਵਿੱਚ ਪਰਿਵਰਤਨ ਨਹੀਂ ਹੁੰਦਾ, ਪਰ ਮਨੁੱਖ ਨੇ ਆਪਣੀ ਜ਼ਰੂਰਤਾਂ ਪੂਰੀਆਂ ਕਰਨੀਆਂ ਹੁੰਦੀਆਂ ਨੇ, ਜਿਸ ਕਰਕੇ ਉਹ ਨਵੇਂ ਤਰੀਕੇ ਲੱਭਦਾ ਅਤੇ ਤਰੀਕੇ ਨਵੀਂ ਸੰਸਥਾ ਰੂਪ ਲੈ ਲੈਂਦੇ ਨੇ। ਕਦੀ ਕਦੀ ਪੁਰਾਣੀ ਸੰਸਥਾ ਵਿੱਚ ਥੋੜ੍ਹੇ ਜਿਹੇ ਬਦਲਾਅ ਹੁੰਦੇ ਨੇ। ਚਾਹੇ ਨਵੀਂ ਸੰਸਥਾ ਬਣੇ, ਚਾਹੇ ਪੁਰਾਣੀ ਵਿੱਚ ਬਦਲਾਅ ਹੋਣ, ਹਾਲਾਤ ਵਿੱਚ ਸਮਾਜਿਕ ਪਰਿਵਰਤਨ ਆਉਂਦਾ। ਵਿਅਕਤੀ ਦੀ ਮਦਦ ਕਰਨਾ, ਹੈਲਪ ਆਫ ਮੈਨ। ਸੰਸਥਾਵਾਂ ਵਿਅਕਤੀ ਦੀ ਮਦਦ ਕਰਦੀਆਂ ਨੇ। ਸਮਾਜ ਸਮਾਜਿਕ ਸੰਬੰਧਾਂ ਦਾ ਜਾਲ ਅਤੇ ਕਈ ਵਾਰੀ ਮਨੁੱਖ ਇਹਨਾਂ ਕਰਕੇ ਗੁੰਝਲਦਾਰ ਸਥਿਤੀ ਦੇ ਵਿੱਚ ਪਹੁੰਚ ਜਾਂਦਾ ਕਿ ਵਿਅਕਤੀ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਸਨੇ ਕਿਸ ਸਥਿਤੀ ਵਿੱਚ ਕੀ ਕੰਮ ਕਰਨਾ ਜਾਂ ਕਿਸ ਤਰ੍ਹਾਂ ਵਿਵਹਾਰ ਕਰਨਾ। ਤਾਂ ਇੱਥੇ ਆ ਕੇ ਸੰਸਥਾਵਾਂ ਵਿਅਕਤੀ ਦਾ ਮਾਰਗਦਰਸ਼ਨ ਕਰਦੀਆਂ ਨੇ ਅਤੇ ਉਸਨੂੰ ਦੱਸਦੇ ਨੇ ਕਿ ਕਿਹੜੀ ਸਥਿਤੀ ਦੇ ਵਿੱਚ ਉਸਨੇ ਕਿਸ ਤਰ੍ਹਾਂ ਆਪਣਾ ਜਿਹੜਾ ਕਿ ਕਾਰਜ ਵਿਵਹਾਰ ਕਰਨਾ ਅਤੇ ਉਸਨੂੰ ਕੀ ਕਰਨਾ ਚਾਹੀਦਾ। ਇਹੋ ਜਿਹਾ ਕਰਨ ਨਾਲ ਵਿਅਕਤੀ ਨੂੰ ਸਮਾਜ ਨਾਲ ਅਨੁਕੂਲਨ ਕਰਨ ਦੇ ਵਿੱਚ ਆਸਾਨੀ ਹੁੰਦੀ ਹੈ, ਸਮਾਜ ਨੂੰ ਮਤਲਬ ਕਿ ਸਮਾਜ ਦੇ ਵਿੱਚ ਆਪਣੇ ਆਪ ਨੂੰ ਢਾਲਣ ਦੇ ਵਿੱਚ, ਅਤੇ ਮਨੁੱਖ ਨੂੰ ਜਦੋਂ ਵੀ ਜ਼ਰੂਰਤ ਪੈਂਦੀ ਹੈ, ਇਹਨਾਂ ਦੀ ਮਦਦ ਲੈਂਦਾ। ਸੋ ਇਹ ਸੀ ਸੰਸਥਾ ਦੇ ਕਾਰਜ। ਅਤੇ ਅਗਰ ਤੁਸੀਂ ਸੰਸਥਾ ਦੇ ਵਿਸ਼ੇਸ਼ਤਾਵਾਂ ਵਾਲਾ ਕੁਐਸਚਨ ਦੇਖਣਾ ਚਾਹੁੰਦੇ ਹੋ, ਤਾਂ ਅਲੱਗ ਵੀਡੀਓ ਅਪਲੋਡ ਕੀਤੀ ਹੋਈ ਹੈ, ਸੋ ਤੁਸੀਂ ਉਹ ਵੀ ਵਾਚ ਕਰ ਸਕਦੇ ਹੋ। Thanks.